ਬਾਬਾ ਟਾਹਲੀ ਸਾਹਿਬ ਵਿਖੇ ਚਾਰ ਤਰੀਕ ਨੂੰ ਅਖੰਡ ਪਾਠ ਸਾਹਿਬ ਰਖਾਏ ਜਾਣਗੇ ਔਰ ਛੇ ਤਰੀਕ ਨੂੰ ਉਹਨਾਂ ਦੇ ਭੋਗ ਪੈਣਗੇ। ਸੱਤ ਤੇ ਅੱਠ ਤਰੀਕ ਨੂੰ ਟਾਹਲੀ ਬੱਲਾ ਪਿੰਡ ਵਿੱਚ ਜੋ ਹਰ ਸਾਲ ਦੀ ਤਰ੍ਹਾਂ ਟੂਰਨਾਮੈਂਟ ਕਰਵਾਇਆ ਜਾਂਦਾ ਹੈ, ਜਿਸ 'ਚ ਕਬੱਡੀ ਦਾ ਅਤੇ ਕੁਸ਼ਤੀਆਂ ਦਾ ਵੀ ਟੂਰਨਾਮੈਂਟ, ਕੁਸ਼ਤੀਆਂ ਵੀ ਹੁੰਦੀਆਂ। ਸਾਧ ਸੰਗਤ ਜੀ, ਇਹਦੇ ਵਿੱਚ ਬਹੁਤ ਵੱਡੇ ਪੱਧਰ 'ਤੇ ਬਹੁਤ ਵਧੀਆ ਖਿਡਾਰੀ ਪਹੁੰਚ ਰਹੇ ਨੇ। ਉੱਥੇ ਨਾਲ ਹੀ ਕੁੜੀਆਂ ਦੀਆਂ ਚਾਰ ਟੀਮਾਂ ਅਤੇ ਬਜ਼ੁਰਗਾਂ ਦਾ ਵੀ ਮੈਚ ਕਰਾਇਆ ਜਾਏਗਾ।
ਟਾਹਲੀ ਬੱਲਾਂ ਵੈਲਫੇਅਰ ਸੋਸਾਇਟੀ ਵੱਲੋਂ ਜੋ ਟੂਰਨਾਮੈਂਟ ਕਰਾਇਆ ਜਾਂਦਾ ਹੈ ਮਾਰਚ ਦੇ ਮਹੀਨੇ ਵਿੱਚ ਸੱਤ ਅਤੇ ਅੱਠ ਨੂੰ, ਬਹੁਤ ਹੀ ਮੇਰੇ ਵੀਰ ਵੱਧ ਚੜ੍ਹ ਕੇ ਸੇਵਾ ਕਰਦੇ ਨੇ। ਕਬੱਡੀ ਟੂਰਨਾਮੈਂਟ ਅਤੇ ਕੁਸ਼ਤੀਆਂ ਕਰਾਉਂਦੇ ਨੇ ਹਰ ਸਾਲ ਦੀ ਤਰ੍ਹਾਂ। ਇਹ ਮੇਰੇ ਵੀਰ ਜਿੱਥੇ ਮਰਜ਼ੀ ਰਹਿੰਦੇ ਹੋਣ, ਵਿਦੇਸ਼ਾਂ 'ਚ ਰਹਿੰਦੇ ਮੇਰੇ ਵੀਰ ਅਤੇ ਆਪਣਾ ਧਰਤੀ ਨਾਲ ਜੁੜੇ ਹੋਏ ਨੇ। ਜੋ ਆਪਣੀ ਮਾਂ ਖੇਡ ਟੂਰਨਾਮੈਂਟ ਹੈ, ਜੋ ਹਰ ਸਾਲ ਦੀ ਤਰ੍ਹਾਂ ਉੱਥੇ ਮੇਰੇ ਵੀਰ ਸੇਵਾ ਕਰਦੇ ਨੇ।
ਰੌਣਕ ਭਾਜੀ ਹੁਣੀ ਅਤੇ ਸਰਦਾਰ ਸਤਨਾਮ ਸਿੰਘ ਜੀ ਸਾਡੇ ਬ੍ਰਦਰ, ਇਹ ਪਹਿਲਾਂ ਹੀ ਕੁਸ਼ਤੀਆਂ ਨਾਲ ਜੁੜੇ ਹੋਏ ਹਨ ਅਤੇ ਇਹਨਾਂ ਦੇ ਮਨ ਦੇ ਵਿੱਚ ਇਹ ਭਾਵਨਾ ਰਹਿੰਦੀ ਹੈ ਕਿ ਅਸੀਂ ਪਿੰਡ ਦੇ ਵਿੱਚ ਕੋਈ ਨਾ ਕੋਈ ਆਉਣ ਵਾਲੇ ਸਾਲ ਦੇ ਵਿੱਚ, ਸਾਲਾਂ ਦੇ ਸਾਲ ਨਵੇਂ ਤੋਂ ਨਵੇਂ ਪ੍ਰੋਗਰਾਮ ਅਤੇ ਕੁਛ ਇਲਾਕਾ ਨਿਵਾਸੀਆਂ ਵਾਸਤੇ ਵਧੀਆ ਕਰ ਸਕੀਏ। ਸੋ ਇਹ ਜੋ ਸਾਲ ਦੇ ਸਾਲ ਪ੍ਰੋਗਰਾਮ ਕਰਾਉਂਦੇ ਹਨ, ਅਸੀਂ ਵੀ ਅਰਦਾਸ ਕਰਦੇ ਹਾਂ ਕਿ ਸਾਰੇ ਹੀ ਭੈਣ ਭਰਾ ਰਲ ਮਿਲ ਕੇ ਸਾਰਿਆਂ ਦਾ ਸਹਿਯੋਗ ਦਿਓ ਤਾਂ ਕਿ ਇਹਨਾਂ ਮੇਲਿਆਂ ਨੂੰ ਹੋਰ ਵੀ ਵੱਡੇ ਪੱਧਰ 'ਤੇ ਕਰਵਾਏ ਜਾਣ।
ਟਾਹਲੀ ਬੱਲਾਂ ਵੈਲਫੇਅਰ ਸੋਸਾਇਟੀ ਨਿਊਯਾਰਕ ਵੱਲੋਂ ਆਉਣ ਵਾਲੀ ਸੱਤ ਅਤੇ ਅੱਠ ਮਾਰਚ ਨੂੰ ਪਿੰਡ ਟਾਹਲੀ ਬੱਲਾਂ ਦੇ ਵਿੱਚ ਇੱਕ ਸ਼ਾਨਦਾਰ ਖੇਡ ਟੂਰਨਾਮੈਂਟ ਕਰਵਾਇਆ ਜਾ ਰਿਹਾ ਹੈ। ਇਸ ਟੂਰਨਾਮੈਂਟ ਦੌਰਾਨ ਪੰਜਾਬ ਦੀ ਰਵਾਇਤੀ ਖੇਡ ਕਬੱਡੀ ਦੇ ਨਾਲ-ਨਾਲ ਕੁਸ਼ਤੀਆਂ ਦੇ ਜ਼ੋਰਦਾਰ ਮੁਕਾਬਲੇ ਵੀ ਕਰਵਾਏ ਜਾਣਗੇ, ਜਿਨ੍ਹਾਂ ਨੂੰ ਦੇਖਣ ਦੇ ਲਈ ਖੇਡ ਪ੍ਰੇਮੀਆਂ ਦੇ ਵਿੱਚ ਕਾਫੀ ਉਤਸ਼ਾਹ ਵੇਖਣ ਨੂੰ ਮਿਲ ਰਿਹਾ ਹੈ। ਇਹ ਸਮਾਗਮ ਸਿਰਫ ਖੇਡਾਂ ਤੱਕ ਹੀ ਸੀਮਤ ਨਹੀਂ, ਸਗੋਂ ਇਸ ਦਾ ਮੁੱਖ ਮਕਸਦ ਲੋੜਵੰਦ ਪਰਿਵਾਰਾਂ ਦੀ ਮਦਦ ਕਰਨਾ ਵੀ ਹੈ। ਟੂਰਨਾਮੈਂਟ ਦੌਰਾਨ ਜਿੱਥੇ ਖਿਡਾਰੀਆਂ ਨੂੰ ਇਨਾਮਾਂ ਦੇ ਨਾਲ ਸਨਮਾਨਿਤ ਕੀਤਾ ਜਾਵੇਗਾ, ਉੱਥੇ ਹੀ ਜ਼ਰੂਰਤਮੰਦ ਪਰਿਵਾਰਾਂ ਨੂੰ ਵੀ ਸਹਾਇਤਾ ਦਿੱਤੀ ਜਾਵੇਗੀ। ਇਸ ਤਰ੍ਹਾਂ ਦੇ ਉਪਰਾਲੇ ਨਾ ਸਿਰਫ ਖੇਡਾਂ ਨੂੰ ਉਤਸ਼ਾਹਿਤ ਕਰਦੇ ਨੇ, ਸਗੋਂ ਸਮਾਜ ਦੇ ਵਿੱਚ ਭਾਈਚਾਰੇ ਤੇ ਸੇਵਾ ਦੀ ਭਾਵਨਾ ਨੂੰ ਵੀ ਮਜ਼ਬੂਤ ਕਰਦੇ ਨੇ। ਇਹਨਾਂ ਆਉਣ ਵਾਲੇ ਪ੍ਰੋਗਰਾਮਾਂ ਸੰਬੰਧੀ ਟਾਹਲੀ ਬੱਲਾਂ ਵੈਲਫੇਅਰ ਸੁਸਾਇਟੀ ਦੇ ਅਹੁਦੇਦਾਰ ਦੇ ਵੱਲੋਂ Globalpunjabtv ਰਾਹੀਂ ਇਸ ਟੂਰਨਾਮੈਂਟ ਦੇ ਸਮਾਗਮਾਂ ਦੇ ਵਿੱਚ ਪਹੁੰਚਣ ਦੀ ਅਪੀਲ ਕੀਤੀ ਗਈ ਹੈ।
ਟਾਹਲੀ ਬੱਲਾਂ ਵੈਲਫੇਅਰ ਸੋਸਾਇਟੀ ਵੱਲੋਂ ਅਤੇ ਇਲਾਕਾ ਨਿਵਾਸੀਆਂ ਵੱਲੋਂ ਜੋ ਹਰ ਸਾਲ ਦੀ ਤਰ੍ਹਾਂ ਬਾਬਾ ਟਾਹਲੀ ਸਾਹਿਬ, ਬਾਬਾ ਮਤਾਬ ਦਾਸ ਦੀ ਯਾਦ ਵਿੱਚ ਜੋ ਪ੍ਰੋਗਰਾਮ ਕੀਤੇ ਜਾਂਦੇ ਨੇ, ਉਹਨਾਂ ਵਿੱਚ ਬਾਬਾ ਟਾਹਲੀ ਸਾਹਿਬ ਵਿਖੇ ਚਾਰ ਤਰੀਕ ਨੂੰ ਅਖੰਡ ਪਾਠ ਸਾਹਿਬ ਰਖਾਏ ਜਾਣਗੇ ਔਰ ਛੇ ਤਰੀਕ ਨੂੰ ਉਹਨਾਂ ਦੇ ਭੋਗ ਪੈਣਗੇ। ਉਸ ਤੋਂ ਬਾਅਦ ਸੱਤ ਅਤੇ ਅੱਠ ਤਰੀਕ ਨੂੰ ਟਾਹਲੀ ਬੱਲਾ ਪਿੰਡ ਵਿੱਚ ਜੋ ਹਰ ਸਾਲ ਦੀ ਤਰ੍ਹਾਂ ਟੂਰਨਾਮੈਂਟ ਕਰਵਾਇਆ ਜਾਂਦਾ ਹੈ, ਜਿਸ 'ਚ ਕਬੱਡੀ ਦਾ ਅਤੇ ਕੁਸ਼ਤੀਆਂ ਦਾ ਵੀ ਟੂਰਨਾਮੈਂਟ, ਕੁਸ਼ਤੀਆਂ ਵੀ ਹੁੰਦੀਆਂ। ਸਾਧ ਸੰਗਤ ਜੀ, ਇਹਦੇ ਵਿੱਚ ਬਹੁਤ ਵੱਡੇ ਪੱਧਰ 'ਤੇ ਬਹੁਤ ਵਧੀਆ ਖਿਡਾਰੀ ਪਹੁੰਚ ਰਹੇ ਨੇ। ਉੱਤੇ ਨਾਲ ਹੀ ਕੁੜੀਆਂ ਦੀਆਂ ਚਾਰ ਟੀਮਾਂ ਅਤੇ ਬਜ਼ੁਰਗਾਂ ਦਾ ਵੀ ਮੈਚ ਕਰਾਇਆ ਜਾਏਗਾ ਔਰ ਨਾਲ ਹੀ ਜੋ ਸਾਡੇ ਇਲਾਕਾ ਨਿਵਾਸੀ ਨੇ, ਉਹਨਾਂ ਵਾਸਤੇ ਇੱਕ ਸਪੈਸ਼ਲ ਇੱਕ ਅਸੀਂ ਜੋ ਪ੍ਰੋ ਰੱਖਦੇ ਹਾਂ ਇਵੈਂਟ, ਉਹ ਵੀ ਜ਼ਰੂਰ ਕਰਾਇਆ ਜਾਏਗਾ, ਜਿਸ ਵਿੱਚ ਬਹੁਤ ਸਪੈਸ਼ਲ ਪ੍ਰਾਈਜ਼ ਦਿੱਤੇ ਜਾਂਦੇ ਨੇ। ਮੇਰੀ ਸਾਰੇ ਇਲਾਕਾ ਨਿਵਾਸੀਆਂ ਨੂੰ ਔਰ ਟਾਹਲੀ ਬੱਲਾ ਸੁਸਾਇਟੀ ਦੇ ਮੈਂਬਰਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਉੱਥੇ ਇਸ ਵਿੱਚ ਪੂਰਾ ਯੋਗਦਾਨ ਪਾਓ ਔਰ ਆਪਣਾ ਸਹਿਯੋਗ ਵੀ ਦਿਓ। ਆਪਣੇ ਮਾਂ ਪਿੱਛੇ ਪਰਿਵਾਰਾਂ ਨੂੰ, ਆਪਣੇ ਪਰਿਵਾਰਾਂ ਨੂੰ ਕਹਿ ਕੇ ਉਸ ਟੂਰਨਾਮੈਂਟ ਦੇ ਵਿੱਚ ਦੀ ਰੌਣਕ ਵਧਾਓ।
ਅੱਜ ਗੁਰੂ ਘਰ ਵਿੱਚ ਆਪ ਸੰਗਤਾਂ ਨੂੰ ਅਸੀਂ ਬੇਨਤੀ ਕਰ ਰਹੇ ਹਾਂ, ਜੋ ਹਰ ਸਾਲ ਦੀ ਤਰ੍ਹਾਂ ਸਾਡੇ ਬਹੁਤ ਹੀ ਸਤਿਕਾਰਯੋਗ ਪਿੰਡ ਟਾਹਲੀ ਬੱਲਾਂ ਵੈਲਫੇਅਰ ਸੋਸਾਇਟੀ ਵੱਲੋਂ ਜੋ ਟੂਰਨਾਮੈਂਟ ਕਰਾਇਆ ਜਾਂਦਾ ਹੈ ਮਾਰਚ ਦੇ ਮਹੀਨੇ ਵਿੱਚ ਸੱਤ ਅਤੇ ਅੱਠ ਨੂੰ, ਬਹੁਤ ਹੀ ਮੇਰੇ ਵੀਰ ਵੱਧ ਚੜ੍ਹ ਕੇ ਸੇਵਾ ਕਰਦੇ ਨੇ, ਜੋ ਕਬੱਡੀ ਟੂਰਨਾਮੈਂਟ ਅਤੇ ਕੁਸ਼ਤੀਆਂ ਕਰਾਉਂਦੇ ਨੇ ਹਰ ਸਾਲ ਦੀ ਤਰ੍ਹਾਂ। ਇਹ ਮੇਰੇ ਵੀਰ ਜਿੱਥੇ ਮਰਜ਼ੀ ਰਹਿੰਦੇ ਹੋਣ, ਵਿਦੇਸ਼ਾਂ 'ਚ ਰਹਿੰਦੇ ਮੇਰੇ ਵੀਰ, ਅਤੇ ਆਪਣਾ ਧਰਤੀ ਨਾਲ ਜੁੜੇ ਹੋਏ ਨੇ। ਜੋ ਆਪਣੀ ਮਾਂ ਖੇਡ ਟੂਰਨਾਮੈਂਟ ਹੈ, ਜੋ ਹਰ ਸਾਲ ਦੀ ਤਰ੍ਹਾਂ ਉੱਥੇ ਮੇਰੇ ਵੀਰ ਸੇਵਾ ਕਰਦੇ ਨੇ। ਅਸੀਂ ਅਰਦਾਸ ਕਰਦੇ ਹਾਂ ਸੱਚੇ ਪਾਤਸ਼ਾਹ ਇਹ ਮੇਰੇ ਵੀਰ ਟਾਹਲੀ ਬੱਲਾਂ ਵੈਲਫੇਅਰ ਸੋਸਾਇਟੀ ਆਪਣੀ ਧਰਤੀ ਨਾਲ ਜੁੜੇ ਰਹਿਣ ਅਤੇ ਇੱਦਾਂ ਹੀ ਵੱਧ ਚੜ੍ਹ ਕੇ ਜੋ ਉੱਥੇ ਆਪਣੀ ਖੇਡ ਹੈ ਕਰਾਉਂਦੇ ਨੇ। ਅਰਦਾਸ ਕਰਦੇ ਹਾਂ ਸੱਚੇ ਪਾਤਸ਼ਾਹ ਇਹ ਸਾਰੇ ਵੀਰਾਂ ਨੂੰ ਚੜ੍ਹਦੀ ਕਲਾ ਬਖਸ਼ੇ, ਇੱਦਾਂ ਵੱਧ ਚੜ੍ਹ ਕੇ ਸੇਵਾ ਕਰਦੇ ਰਹਿਣ ਜੀ।
ਇਹ ਬੜੇ ਲੰਮੇ ਸਮੇਂ ਤੋਂ ਪ੍ਰੋਗਰਾਮ ਕਰਾਉਂਦੇ ਆ ਰਹੇ ਨੇ। ਇਹਨਾਂ ਦੇ ਆਪਣੇ ਆਪਣੇ ਇਲਾਕੇ ਵਿੱਚ ਇਹਨਾਂ ਦੀ ਆਪਣਾ ਵੀ ਬੜਾ ਵੱਡਾ ਨਾਮ ਹੈ। ਰੌਣਕ ਭਾਜੀ ਹੁਣੀ ਅਤੇ ਸਰਦਾਰ ਸਤਨਾਮ ਸਿੰਘ ਜੀ ਸਾਡੇ ਬ੍ਰਦਰ, ਇਹ ਪਹਿਲਾਂ ਹੀ ਕੁਸ਼ਤੀਆਂ ਨਾਲ ਜੁੜੇ ਹੋਏ ਹਨ ਅਤੇ ਇਹਨਾਂ ਦੇ ਮਨ ਦੇ ਵਿੱਚ ਇਹ ਭਾਵਨਾ ਰਹਿੰਦੀ ਹੈ ਕਿ ਅਸੀਂ ਪਿੰਡ ਦੇ ਵਿੱਚ ਕੋਈ ਨਾ ਕੋਈ ਆਉਣ ਵਾਲੇ ਸਾਲ ਦੇ ਵਿੱਚ ਸਾਲਾਂ ਦੇ ਸਾਲ ਨਵੇਂ ਤੋਂ ਨਵੇਂ ਪ੍ਰੋਗਰਾਮ ਅਤੇ ਕੁਛ ਇਲਾਕਾ ਨਿਵਾਸੀਆਂ ਵਾਸਤੇ ਵਧੀਆ ਕਰ ਸਕੀਏ। ਸੋ ਇਹ ਜੋ ਸਾਲ ਦੇ ਸਾਲ ਪ੍ਰੋਗਰਾਮ ਕਰਾਉਂਦੇ ਹਨ, ਅਸੀਂ ਵੀ ਅਰਦਾਸ ਕਰਦੇ ਹਾਂ ਕਿ ਸਾਰੇ ਹੀ ਭੈਣ ਭਰਾ ਰਲ ਮਿਲ ਕੇ ਸਾਰਿਆਂ ਦਾ ਸਹਿਯੋਗ ਦਿਓ ਤਾਂ ਕਿ ਇਹਨਾਂ ਮੇਲਿਆਂ ਨੂੰ ਹੋਰ ਵੀ ਵੱਡੇ ਪੱਧਰ 'ਤੇ ਕਰਵਾਏ ਜਾਣ। ਅਤੇ ਇਲਾਕਾ ਨਿਵਾਸੀ ਸੱਜਣਾਂ ਨੂੰ ਵੀ ਹੱਥ ਜੋੜ ਬੇਨਤੀ ਹੈ ਕਿ ਉਹਨਾਂ ਰੌਣਕਾਂ ਵਿੱਚ ਆਪ ਵੱਧ ਚੜ੍ਹ ਕੇ ਹਿੱਸਾ ਲਵੋ ਅਤੇ ਇਹਨਾਂ ਪ੍ਰੋਗਰਾਮਾਂ ਦਾ ਆਨੰਦ ਮਾਣੋ। ਸਾਰੇ ਹੀ ਭਰਾਵਾਂ ਨੇ ਉਹ ਪ੍ਰੋਗਰਾਮ ਆਪ ਜੀ ਨੂੰ ਦੱਸ ਹੀ ਦਿੱਤੇ ਹਨ ਅਤੇ ਮੇਰੇ ਵੱਲੋਂ ਵੀ ਇਹ ਪਰਿਵਾਰਾਂ ਨੂੰ ਬੇਨਤੀ ਹੈ ਕਿ ਪਿੰਡਾਂ ਦੇ ਵਿੱਚ, ਆਪਣੇ ਇਲਾਕਿਆਂ ਦੇ ਵਿੱਚ ਫੋਨ ਕਰਕੇ ਆਪਣੇ ਉਹਨਾਂ ਭੈਣ ਭਰਾਵਾਂ ਨੂੰ ਜ਼ਰੂਰ ਬੇਨਤੀ ਕਰਨੀ ਕਿ ਸਾਡੇ ਇਹਨਾਂ ਪ੍ਰੋਗਰਾਮਾਂ ਦੇ ਵਿੱਚ ਵੱਧ ਚੜ੍ਹ ਕੇ ਸ਼ਾਮਲ ਹੋਣ ਅਤੇ ਰੌਣਕਾਂ ਨੂੰ ਵਧਾਉਣ।
ਸਾਰਿਆਂ ਨੂੰ ਬੇਨਤੀ ਹੈ ਕਿ ਆਉਣ ਵਾਲੇ ਟਾਈਮ ਅਗਲੇ ਮਹੀਨੇ ਸੱਤ ਅੱਠ ਮਾਰਚ ਨੂੰ ਟਾਹਲੀ ਜੋ ਟੂਰਨਾਮੈਂਟ ਹੋ ਰਿਹਾ, ਸਾਰਿਆਂ ਨੂੰ ਬੇਨਤੀ ਹੈ ਕਿ ਹੁੰਮ ਹੁਮਾ ਕੇ ਪਹੁੰਚਣ ਦੀ ਕੋਸ਼ਿਸ਼ ਕਰਨੀ।
ਮੈਂ ਸਾਰਿਆਂ ਨੂੰ ਇਸ ਗੱਲ ਦੀ ਲੱਖ ਲੱਖ ਵਧਾਈ ਦਿੰਦਾ ਹਾਂ ਵੀ ਜਿਸ ਤਰ੍ਹਾਂ ਕਿ ਆਪਣੇ ਇਲਾਕੇ ਵਿਖੇ, ਟਾਹਲੀ ਬੱਲਾਂ ਵਿਖੇ ਜਿਹੜੇ ਗੁਰੂ ਗੁਰੂ ਅਮਰਦਾਸ ਜੀ ਨੇ ਜਿਹੜੇ ਮੱਲ ਅਖਾੜੇ ਸ਼ੁਰੂ ਕੀਤੇ ਸੀਗੇ, ਗੁਰੂਆਂ ਨੇ ਵੀ, ਗੁਰੂ ਅਰਜਨ ਦੇਵ ਜੀ ਵੀ ਕੁਸ਼ਤੀਆਂ ਕਰਾਉਂਦੇ ਰਹੇ, ਤਾਂ ਉਸ ਨੂੰ ਉਸ ਪਰੰਪਰਾ ਨੂੰ ਇਹ ਹਮੇਸ਼ਾ ਚੜ੍ਹਦੀ ਕਲਾ 'ਚ ਇਹਨਾਂ ਨੇ ਰੱਖਿਆ। ਔਰ ਮੈਂ ਆਸ ਕਰਦਾ ਹਾਂ ਆਪਾਂ ਸਾਰੇ ਰਲ ਮਿਲ ਕੇ ਜਿਹੜੀਆਂ ਸਮੂਹ ਬਾਹਰ ਜਿਹੜੀਆਂ ਬੈਠੀਆਂ ਨੇ, ਪ੍ਰਬੰਧਕ ਕਮੇਟੀਆਂ, ਸੁਸਾਇਟੀਆਂ, ਆਪਾਂ ਸਾਰੇ ਇਹਨਾਂ ਦਾ ਸਾਥ ਦਈਏ। ਜਿਹੜੇ ਉਹ ਕੁਸ਼ਤੀ ਹੈ, ਕਬੱਡੀ ਕਬੱਡੀ ਜਿਹੜੀ ਕਰਾ ਰਹੇ ਹਨ ਔਰ ਨਾਲ ਹੀ ਜਿਹੜੇ ਆਉਣ ਵਾਲੀ ਜਨਰੇਸ਼ਨ ਹੈ ਉਹਨੂੰ ਉਤਸ਼ਾਹੀ ਕਰ ਰਹੇ ਹਨ, ਬਹੁਤ ਹੀ ਵਧਾਈ ਦੇ ਪਾਤਰ ਹਨ। ਆਪਾਂ ਸਾਰੇ ਸਾਥ ਦਈਏ, ਆਪਣੇ ਭੈਣ ਭਰਾ ਸੱਜਣ ਮਿੱਤਰਾਂ ਨੂੰ ਕਹੀਏ ਉਹਦੇ ਵਿੱਚ ਹੁੰਮ ਹੁਮਾ ਕੇ ਪਹੁੰਚਣ ਔਰ ਉਹ ਜਿਹੜੀਆਂ ਖੁਸ਼ੀਆਂ ਨੇ ਉਹ ਪ੍ਰਾਪਤ ਕਰਨ। ਸੱਤ ਅੱਠ ਜਿਹੜੀ ਤਰੀਕ ਦਾ, ਸੱਤ ਅੱਠ ਮਾਰਚ ਨੂੰ ਜਿਹੜੇ ਉਹ ਪ੍ਰੋਗਰਾਮ ਹੋ ਰਹੇ ਹਨ, ਆਪਾਂ ਸਾਰੇ ਵੱਧ ਚੜ੍ਹ ਕੇ ਪਰਿਵਾਰਾਂ ਸਹਿਤ ਉੱਥੇ ਪਹੁੰਚ ਕੇ ਜਿਹੜੀ ਉਹ ਰੌਣਕ ਨੂੰ ਵਧਾਈਏ।
ਟਾਹਲੀ ਬੱਲਾਂ ਜਿਹੜੇ ਪ੍ਰੋਗਰਾਮ ਉਡੀਕਦੇ ਨੇ ਹਨ ਕਬੱਡੀ ਦੇ ਮੈਚ ਦੇ, ਸਤਿਗੁਰੂ ਨੂੰ ਪਹਿਲਾਂ ਆਪਣਾ ਧੰਨਵਾਦ ਕਰਦੇ ਹਨ, ਜੋ ਕਿ ਚਾਰ ਤਰੀਕ ਦਾ ਅਖੰਡ ਪਾਠ ਇਹਨਾਂ ਰੱਖਿਆ, ਚਾਰ ਮਾਰਚ ਦਾ ਭੋਗ ਹੈ ਔਰ ਸੱਤ ਅੱਠ ਨੂੰ ਜਿਹੜੇ ਮੈਚ ਹੈ, ਔਰ ਇਹਨਾਂ ਦਾ ਬਹੁਤ ਉਤਸ਼ਾਹ ਨਾਲ ਕਰਦੇ ਹਨ ਜਿਹੜੇ ਟਾਹਲੀ ਬੱਲਾਂ ਦੇ ਹਨ, ਔਰ ਇੱਥੇ ਦੀਆਂ ਸੰਗਤਾਂ ਵੀ ਉਤਸ਼ਾਹ ਕਰਦੀਆਂ ਹਨ ਅਤੇ ਜਿਹੜੀਆਂ ਉੱਥੇ ਦੀਆਂ ਸੰਗਤਾਂ ਨੇ ਉਹਨਾਂ ਨੂੰ ਵੀ ਵੱਧ ਚੜ੍ਹ ਕੇ ਸਾਥ ਦੇਣਾ ਚਾਹੀਦਾ, ਸਾਥ ਦੇਣਾ ਚਾਹੀਦਾ ਔਰ ਹ ਹਰ ਟਾਈਮ ਇਹਨਾਂ ਦੇ ਨਾਲ ਸਾਥ ਮਿਲ ਕੇ ਚੱਲਣਾ ਚਾਹੀਦਾ। ਔਰ ਇਸ ਦੇ ਨਾਲ ਨਾਲ ਹੀ ਆਪ ਸੰਗਤਾਂ ਨੂੰ ਬਹੁਤ ਬਹੁਤ ਵਧਾਈ ਵੀ ਦੇ ਪਾਤਰ ਹਨ ਇਹ ਜਿਹੜੇ ਕਿ ਇਹ ਪ੍ਰੋਗਰਾਮ ਕਰਵਾਉਂਦੇ ਹਨ।